ਸਿੰਘ ਸਾਹਿਬ ਜਥੇਦਾਰ ਸ਼ਹੀਦ ਗੁਰਦੇਵ ਸਿੰਘ ਕਾਉਂਕੇ ਦੀ ਮੌਤ ਸੰਬੰਧੀ ਪੰਜਾਬ ਪੁਲਿਸ ਵੱਲੋਂ ਪਾਏ ਭੱਬਲ ਭੂਸੇ ਅਤੇ ਜਥੇਦਾਰ ਦੇ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਾ ਮਿਲਣ ਦੀ ਸੂਰਤ ਵਿੱਚ ਆਪਣੀ ਆਵਾਜ਼ ਬੁਲੰਦ ਕਰਦਿਆਂ ਸ੍ਰੀ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਅੱਜ ਇਤਿਹਾਸਕ ਗੁਰਦੁਆਰਾ ਗੁਰੂਸਰ ਕਾਉਂਕੇ ਤੋਂ ਆਰੰਭੀ ਪੈਦਲ ਇਨਸਾਫ ਯਾਤਰਾ ਕਾਉਂਕੇ ਕਲਾਂ, ਡੱਲਾ, ਦੇਹੜਕਾ ਤੇ ਮਾਣੂਕੇ ਪਿੰਡ ਹੁੰਦੀ ਹੋਈ ਸ਼ਾਮ ਨੂੰ ਗੁਰਦੁਆਰਾ ਸ੍ਰੀ ਮਹਿਦੀਆਂ ਸਾਹਿਬ ਪਹੁੰਚੀ, ਜਿੱਥੇ ਇਸ ਯਾਤਰਾ ਦਾ ਭਰਪੂਰ ਸਵਾਗਤ ਕੀਤਾ ਗਿਆ ਤੇ ਅਰਦਾਸ ਬੇਨਤੀ ਉਪਰੰਤ ਸਮਾਪਤ ਹੋਈ। ਇਸ ਮੌਕੇ ਮੁੱਖ ਸੇਵਾਦਾਰ ਭਾਈ ਕੁਲਵੰਤ ਸਿੰਘ ਲੱਖਾ ਨੇ ਉਹਨਾਂ ਦੇ ਭਰਾਤਾ ਹਰਪ੍ਰੀਤ ਸਿੰਘ ਜੋਨੀ ਨੇ ਭਾਈ ਬਲਦੇਵ ਸਿੰਘ ਵਡਾਲਾ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਤੇ ਉਹਨਾਂ ਦੇ ਉੱਦਮ ਦੀ ਪ੍ਰਸ਼ੰਸਾ ਕੀਤੀ। ਇਸ ਤੋਂ ਪਹਿਲਾਂ ਪਿੰਡ ਦੇਹੜਕਾ ਵਿਖੇ ਇਸ ਯਾਤਰਾ ਦੇ ਪੁੱਜਣ ਤੇ ਸਾਬਕਾ ਸਰਪੰਚ ਰਣਜੀਤ ਸਿੰਘ ਬੱਬੂ ਅਤੇ ਕਰਨੈਲ ਸਿੰਘ ਖਹਿਰਾ ਨੇ ਸੰਗਤਾਂ ਨੂੰ ਲੰਗਰ ਛਕਾਇਆ।
ਸਬਜ਼ੀ ਪਾਓ ਜਰਾ ਡੱਬੇ 'ਚ।
ਪ੍ਰਸ਼ਾਦਾ।
ਇਸ ਮੌਕੇ ਉੱਘੀ ਸਮਾਜ ਸੇਵਿਕਾ ਬੀਬੀ ਮਨਜੀਤ ਕੌਰ ਦੇਹੜਕਾ ਨੇ ਸਿਰੋਪਾਉ ਦੇ ਕੇ ਭਾਈ ਵਡਾਲਾ ਤੇ ਸਾਥੀਆਂ ਦਾ ਸਨਮਾਨ ਕੀਤਾ। ਉਹਨਾਂ ਨਾਲ ਇਸ ਮੌਕੇ ਜਥੇਦਾਰ ਕਾਉਂਕੇ ਕੇਸ ਦੇ ਮੁੱਖ ਗਵਾਹ ਭਾਈ ਦਰਸ਼ਨ ਸਿੰਘ ਹਠੂਰ ਅਤੇ ਕੈਪਟਨ ਬਲੌਰ ਸਿੰਘ ਭੂਮਪੁਰਾ, ਭਾਈ ਦਰਸ਼ਨ ਸਿੰਘ ਦੇਹੜਕਾ ਵੀ ਉਚੇਚੇ ਤੌਰ ਤੇ ਹਾਜ਼ਰ ਸਨ, ਜਿਨ੍ਹਾਂ ਨੇ ਵੀ ਭਾਈ ਵਡਾਲਾ ਨੂੰ ਸਿਰੋਪਾਉ ਦੇ ਕੇ ਅਤੇ ਨਕਦੀ ਦੇ ਕੇ ਉਹਨਾਂ ਦਾ ਸਨਮਾਨ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਈ
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਇਨਸਾਫ ਯਾਤਰਾ ਗੁਰੂਸਰ ਸਾਹਿਬ ਤੋਂ ਆਰੰਭ ਹੋ ਕੇ ਵਾਇਆ ਡੱਲਾ, ਦੇਹੜਕਾ, ਮਾਣੂਕੇ ਹੁੰਦੇ ਹੋਏ ਮਹਿੰਦਿਆਣਾ ਸਾਹਿਬ ਜਾ ਕੇ ਸੰਪੰਨ ਹੋਣੀ ਸੀ, ਜਿਹਨੇ ਸਵੇਰੇ 11 ਵਜੇ ਅਰਦਾਸ ਕਰਕੇ ਮਹਾਰਾਜ ਦੀ ਹਾਜ਼ਰੀ 'ਚ, ਹਜ਼ੂਰੀ 'ਚ ਪੰਜ ਸਿੰਘਾਂ ਦੀ ਅਗਵਾਈ ਵਿੱਚ ਰਵਾਨਾ ਹੋਣਾ ਸੀਗਾ। ਖੈਰ, ਪਤਾ ਨਹੀਂ ਕਿਵੇਂ ਕੀ ਹੋਇਆ। ਪਹਿਲੇ ਪਤਾ ਲੱਗਿਆ ਜੀ ਉੱਥੋਂ ਮਹਾਰਾਜ ਜੀ ਦਾ ਸਰੂਪ ਸਾਨੂੰ ਨਹੀਂ ਮਿਲ ਰਿਹਾ ਗੁਰੂਸਰ ਸਾਹਿਬ ਤੋਂ। ਉਦੋਂ ਬਾਅਦ ਅਸੀਂ ਪਿੰਡ ਦਹੇੜਕੇ ਵੀ ਉਹ ਸਿੰਘ ਆਏ, ਇੱਥੋਂ ਵੀ ਪਤਾ ਲੱਗਿਆ ਕਿ ਸਾਨੂੰ ਸਰੂਪ ਨਹੀਂ ਮਿਲ ਰਿਹਾ। ਪਹਿਲੇ ਪੰਜ ਸਿੰਘਾਂ ਦੀ ਜਗ੍ਹਾ ਚਾਰਾਂ ਦੀ ਗੱਲ ਹੋਈ, ਚਾਰ ਪੂਰੇ ਹੋ ਗਏ, ਪੰਜ ਪੂਰੇ ਕਰ ਦਿੱਤੇ ਗਏ। ਉਦੋਂ ਬਾਅਦ SHO Surjit Singh, ਹਾਂਜੀ, ਉਹ ਆ ਕੇ ਪੁੱਛਦੇ ਨੇ, ਇਹ ਕਿਹਦੀ ਜ਼ਿੰਮੇਵਾਰੀ ਤੇ ਜਾ ਰਿਹਾ ਹੈ? ਇਹ ਪੁੱਛਣਾ ਬਣਦਾ ਨਹੀਂ ਸੀ ਉਹਨਾਂ ਦਾ। ਕਿਉਂ? ਇਹ ਗੁਰਦੁਆਰੇ ਦੇ ਪ੍ਰਬੰਧ ਨੇ ਵੇਖਣਾ ਹੈ, ਪਿੰਡ ਦੇ ਸਰਪੰਚ ਨੇ ਵੇਖਣਾ ਹੈ, ਜਾਂ ਜਿਹੜੀਆਂ ਜ਼ਿੰਮੇਵਾਰ ਧਿਰਾਂ ਨੇ ਉਹਨਾਂ ਨੇ ਦੇਖਣਾ ਆ। ਜੇ ਇਹਨਾਂ ਨੇ ਪੁੱਛਣਾ ਆ ਤੇ ਫਿਰ ਇਹਨਾਂ ਨੂੰ ਪੁੱਛਣਾ ਚਾਹਾਂਗਾ ਕਿ 328 ਸਰੂਪ ਚੋਰੀ ਵੇਚ ਦਿੱਤੇ ਦਰਬਾਰ ਸਾਹਿਬ ਤੋਂ ਬਾਦਲ ਕਿਆਂ ਨੇ। SHO ਸਾਹਿਬ 4 ਸਾਲ ਹੋ ਗਏ ਬੈਠਿਆਂ ਨੂੰ, ਪੁੱਛ ਲੈਣਾ ਸੀ ਉਹਨਾਂ ਨੂੰ ਵੀ ਕਿਹਦੇ ਜ਼ਿੰਮੇਵਾਰੀ ਤੇ ਤੁਸੀਂ ਚੋਰੀ ਦਿੱਤੇ ਭਾਈ? ਕਿਹਦੀ ਜ਼ਿੰਮੇਵਾਰੀ ਤੇ 2,04,536 ਅੰਗ ਲਾਪਤਾ ਕੀਤੇ? ਕਿਹਦੀ ਜ਼ਿੰਮੇਵਾਰੀ ਤੇ 9,92,886 ਅੰਗ ਚੋਰੀ ਛਾਪੇ? ਕਿਹਦੀ ਜ਼ਿੰਮੇਵਾਰੀ ਤੇ 9,82,700 ਰੁਪਈਆ ਚੋਰੀ ਕੀਤਾ? ਕਿਹਦੀ ਜ਼ਿੰਮੇਵਾਰੀ ਤੇ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਨੂੰ ਦਿੱਤੇ? ਕਿਹਦੀ ਜ਼ਿੰਮੇਵਾਰੀ ਤੇ ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹ ਗਏ? ਤੁਸੀਂ ਬੇਈਮਾਨੋ ਪੰਜ ਜਾਂ ਨੌ ਦੱਸਦੇ ਹੋ, ਬਾਕੀ ਕਿੱਥੇ ਗਏ? ਕਿਹਦੀ ਜ਼ਿੰਮੇਵਾਰੀ ਤੇ ਇਹ 61 ਸਰੂਪ ਤੁਸੀਂ ਉਹਦੇ ਅਣਅਧਿਕਾਰਤ ਤਿਆਰ ਕਰਵਾਏ? ਕਿਹਦੀ ਜ਼ਿੰਮੇਵਾਰੀ ਤੇ ਉੱਥੇ 125 ਸਰੂਪਾਂ ਦੀ ਬੇਅਦਬੀ ਹੋਈ? ਕਿਹਦੀ ਜ਼ਿੰਮੇਵਾਰੀ ਤੇ 1000 ਸਰੂਪ ਮੇਡ ਇਨ ਚਾਈਨਾ ਬਣਿਆ, ਚੋਰੀ ਅਮਰੀਕਾ ਡੱਬਿਆਂ 'ਚ ਬੰਦ ਹੋ ਕੇ ਪਹੁੰਚਿਆ? ਉਹ ਬੰਦੇ ਜਦੋਂ ਨੰਗੇ ਕੀਤੇ ਤੇ ਉਹਨਾਂ ਨੂੰ ਛੱਡਣ ਵਾਲੇ ਕੌਣ ਸਨ? ਕਰਮਚਾਰੀ ਜਥੇਦਾਰ, ਨਾ ਕਿ ਇਹਨਾਂ ਦੇ ਵਾਰਸ, ਉਹਨਾਂ ਵਾਲੇ ਜਿਹੜੇ ਆ ਕਰਮਚਾਰੀ, ਉਹਨਾਂ ਨੇ ਕੀਤਾ। ਔਰ 4 ਸਾਲ ਹੋ ਗਏ ਸਾਨੂੰ ਉੱਥੇ ਬੈਠਿਆਂ ਨੂੰ ਤੰਬੂ ਲਾ ਕੇ। ਸੁਪਰੀਮ ਕੋਰਟ ਕਹਿ ਰਿਹਾ ਹੈ ਕਿ ਦੋਸ਼ੀ ਫੜ ਕੇ ਅੰਦਰ ਦਿਓ, ਉੱਥੇ ਤੇ ਪ੍ਰਸ਼ਾਸਨ ਵੀ ਮੂਕ ਦਰਸ਼ਕ ਹੈ, ਉੱਥੇ ਤੇ ਸਰਕਾਰਾਂ ਵੀ ਚੁੱਪ ਨੇ, ਉੱਥੇ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਇੱਥੇ ਮੈਂਬਰ ਆ ਕੇ ਦਾਬੇ ਮਾਰਦੇ ਆ, ਉਹਨਾਂ ਦੇ ਪੱਲੇ ਵੀ ਕੱਖ ਨਹੀਂ। ਉੱਥੇ ਸਾਨੂੰ ਕਹਿ ਰਹੇ ਹੋ ਵੀ ਤੁਸੀਂ ਰਾਜਨੀਤੀ ਕਰਦੇ ਹੋ ਤੇ ਹੁਣ ਤੁਸੀਂ ਦੱਸਦੇ ਹੋ। ਨਾਲੇ ਅੱਜ ਤਾਂ ਕੋਈ ਸ਼੍ਰੋਮਣੀ ਕਮੇਟੀ ਦੀ ਚੋਣ ਦਾ ਪ੍ਰਚਾਰ ਨਹੀਂ ਸੀ, ਨਾ ਇੱਥੇ ਕੋਈ MLA MP ਦਾ ਪ੍ਰਚਾਰ ਸੀ, ਨਾ ਇੱਥੇ ਕੋਈ ਸਰਪੰਚੀ ਦੀਆਂ ਚੋਣਾਂ ਦਾ ਪ੍ਰਚਾਰ ਸੀ। ਇੱਥੇ ਤਾਂ ਕੇਵਲ ਸ਼ਹੀਦ ਜਥੇਦਾਰ ਭਾਈ ਕਾਉਂਕੇ ਜੀ ਦੀ ਸ਼ਹੀਦੀ ਨੂੰ ਸਮਰਪਿਤ, ਸ਼ਹਾਦਤ ਨੂੰ ਸਮਰਪਿਤ, ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਸੁਨੇਹਾ ਸੀ ਵੀ ਭਵਿੱਖ ਵਿੱਚ ਕੋਈ ਭ੍ਰਿਸ਼ਟ ਲੀਡਰ, ਭ੍ਰਿਸ਼ਟ ਪੁਲਿਸ ਅਫਸਰ ਨਜਾਇਜ਼ ਨਾਹੱਕੇ ਆਉਣ ਵਾਲੇ ਭਾਈ ਗੁਰਦੇਵ ਸਿੰਘ ਚੁੱਕ ਕੇ ਬਿਨਾਂ ਮਤਲਬ ਤੋਂ ਤਸ਼ੱਦਦ ਕਰਕੇ ਉਹਨਾਂ ਨੂੰ ਕੋਹ ਕੋਹ ਕੇ ਮਾਰ ਨਾ ਸਕਣ। ਗੱਲ ਤਾਂ ਉਹ ਕਰਨੀ ਸੀ। ਇੱਥੇ ਜੇ ਤੁਸੀਂ ਵਾਕਈ ਕਹਿ ਰਹੇ ਹੋ ਕਿ ਅਸੀਂ ਭਾਈ ਗੁਰਦੇਵ ਸਿੰਘ ਦੇ ਹੱਕ 'ਚ ਆ, ਕਦੀ ਉਹਨਾਂ ਦੇ ਪਰਿਵਾਰ ਨੂੰ ਮਿਲਦੇ ਹੋ, ਕਦੇ ਸਰੋਪੇ ਪਵਾਉਨੇ ਹੋ, ਕਦੇ ਆਪ ਪਾਉਨੇ ਹੋ, 31 ਸਾਲ ਬਾਅਦ ਤੁਹਾਨੂੰ ਯਾਦ ਆਉਂਦਾ ਆ, ਤੇ ਕੀ ਅੱਜ ਇੱਥੇ ਤੁਹਾਨੂੰ ਕੀ ਬਿਪਤਾ ਪੈ ਗਈ ਸੀ ਵੀ ਇਸ ਯਾਤਰਾ ਨੂੰ ਤਾਰ ਪੀੜ ਕਰਨਾ ਜਿਹੜੀ ਪੈਦਲ ਕੀਤੀ ਜਾਣੀ? ਇਹ ਸਮੱਸਿਆਵਾਂ ਆਈਆਂ ਨੇ। ਖੈਰ, ਅਸੀਂ ਫੈਸਲਾ ਕਰ ਲਿਆ ਕਿ ਬਾਬੇ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ ਤੇ ਉਹਨਾਂ ਨੇ ਸ਼ਬਦ ਥੋੜਾ ਛੱਡ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਥਾ ਨਹੀਂ ਟੇਕਣ ਦਿੱਤਾ, ਮਹਾਰਾਜ ਜੀ ਬਾਹਰੋਂ ਪਰਕਰਮਾ ਕਰਕੇ ਆ ਗਏ ਸਨ। ਗੁਰੂ ਬਾਬੇ ਕਬੀਰ ਨੂੰ ਇਹਨਾਂ ਨੇ ਧੱਕੇ ਮਾਰ ਕੇ ਕਾਂਸ਼ੀ ਦੀ ਧਰਤੀ ਤੋਂ ਬਾਹਰ ਕਰ ਦਿੱਤਾ। ਇਸ ਤਰ੍ਹਾਂ ਦੀਆਂ ਹੋਰ ਕਈ ਘਟਨਾਵਾਂ ਨੇ ਜਿਹੜੀਆਂ ਇਤਿਹਾਸ ਵਿੱਚ ਆਉਂਦੀਆਂ ਨੇ। ਤੇ ਮੈਂ ਬੇਨਤੀ ਕਰਦਾ ਆ, ਅਸੀਂ ਪੰਜ ਸਿੰਘ ਨਿਸ਼ਾਨਚੀ ਅੱਗੇ ਲਾ ਕੇ ਅਰਦਾਸ ਕਰਕੇ ਪੈਦਲ ਯਾਤਰਾ ਕਰਦੇ ਹੋਏ ਹੁਣ ਦੇਹੇੜਕੇ ਸਰਪੰਚ ਸਾਹਿਬ ਦੇ ਘਰੇ ਪਹੁੰਚੇ ਆ।
ਬੋਲੇ ਸੋ ਨਿਹਾਲ।
ਸੰਗਤ ਵੱਲੋਂ ਜਿਹੜੀ ਸੰਗਤ ਸੀ ਉਹਦਾ ਸਾਨੂੰ ਜ਼ਰੂਰ ਅੱਜ ਥੋੜਾ ਜਿਹਾ ਦੁੱਖ ਲੱਗਿਆ ਕਿ ਜਿਹੜੇ ਇੱਥੋਂ ਦੇ ਲੋਕ ਸੀ ਨਾ, ਉਹ ਪਤਾ ਨਹੀਂ ਕਿੰਨਾ ਕੁ ਪਿਆਰ ਕਰਦੇ ਗੁਰੂ ਸਾਹਿਬ ਨੂੰ ਵੀ ਨੰਗੇ ਪੈਰ ਸੜਕਾਂ ਤੇ ਨਿਆਣੇ ਲੈ ਕੇ ਖਲੋਤੇ ਸੀ, ਮਹਾਰਾਜ ਦੀ ਸਵਾਰੀ ਆ ਰਹੀ ਤੇ ਅਸੀਂ ਮੱਥਾ ਟੇਕਣਾ। ਪਰ ਜਦੋਂ ਵੇਖਦੇ ਸੀ ਵੀ ਮੱਥਾ ਟੇਕਣ ਨੂੰ ਸਵਾਰੀ ਕਿੱਥੇ ਆ, ਸਿੱਖ ਲੱਭਦਾ ਆਪਣੇ ਗੁਰੂ ਨੂੰ ਮੈਂ ਨਮਸਕਾਰ ਕਰਨੀ। ਤੇ ਸਾਡੀਆਂ ਜਿੰਨੀਆਂ ਵੀ ਯਾਤਰਾਵਾਂ ਜਾਂ ਵੱਡੇ ਵੱਡੇ ਸਾਡੇ ਨਗਰ ਕੀਰਤਨ ਸੰਤ ਗਿਆਨੀ ਕਰਤਾਰ ਸਿੰਘ ਜੀ ਹੋਣਾਂ ਨੇ ਕੱਢੇ ਆ, ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਹੁਤ ਕੁਝ ਐਸੀਆਂ ਗੱਲਾਂ ਹੋਈਆਂ। ਚਲੋ ਕੋਈ ਗੱਲ ਨਹੀਂ, ਇਹ ਸਮੱਸਿਆਵਾਂ ਅਸੀਂ ਸ਼ੁਰੂ ਤੋਂ ਮਿੱਤਰ ਬਣਾਈਆਂ ਹੋਈਆਂ।
ਅੱਜ ਇਹ ਮਹਿੰਦੀਆਣਾ ਸਾਹਿਬ ਜਾ ਕੇ ਸਮਾਪਤ ਹੋਊਗਾ?
ਜੀ, ਮਹਿੰਦੀਆਣਾ ਸਾਹਿਬ ਜਾ ਕੇ ਅਰਦਾਸ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਤੁਹਾਡੇ ਜਰੀਏ, ਇੱਕ ਵੱਖਰੀ ਅਦਾਲਤ ਦੀ ਸਥਾਪਤੀ ਕਰ ਦਿਓ ਜਿਹੜੇ ਇਮਾਨਦਾਰ ਜੱਜ ਕਿਸੇ ਦੇ ਪ੍ਰਭਾਵ ਹੇਠ ਨਾ ਹੋਣ। 1977 ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਨਾਲ ਬੁੱਚੜ ਲੀਡਰਾਂ ਤੇ ਬੁੱਚੜ ਅਫਸਰਾਂ ਨੇ ਕੀਤਾ ਨਾ, ਉਹ ਤਸਵੀਰ ਨੰਗੀ ਕਰ ਦਿਓ, ਕਿਉਂਕਿ ਤੁਹਾਨੂੰ ਬਦਲਾਅ ਲਈ ਚੁਣਿਆ ਹੋਇਆ ਆ। ਅਜੇ ਵੀ ਅਸੀਂ ਮਾਨ ਸਾਹਿਬ ਤੁਹਾਡੇ ਤੇ ਮਾਣ ਕਰਕੇ ਕਹਿ ਸਕਦੇ ਵੀ ਤੁਸੀਂ ਕਰੋਗੇ, ਆਸ ਰੱਖਦੇ ਆ। ਜੇ ਨਹੀਂ ਕਰੋਗੇ ਤੇ ਫਿਰ ਪੰਥ ਆਪੇ ਸੋਚ ਲਊ। ਨਾਲ ਇੱਕ ਗੱਲ ਹੋਰ ਮੈਂ ਵੀ ਕਹਿ ਦਿਆਂ ਕਿ ਤੁਹਾਡੇ ਡੱਲੇ ਪਿੰਡ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਮਾਨ ਸਰਕਾਰ ਜਿਸ ਥਾਣੇ ਦੇ ਵਿੱਚ ਕੋਹ ਕੋਹ ਕੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਉਹ ਥਾਣਾ ਜਿਹੜਾ ਸਿੱਖ ਪੰਥ ਦੇ ਹਵਾਲੇ ਕੀਤਾ ਜਾਵੇ ਤਾਂ ਕਿ ਉੱਥੇ ਭਾਈ ਕਾਉਂਕੇ ਦੀ ਯਾਦਗਾਰ ਬਣਾਈ ਜਾਵੇ, ਆਉਣ ਵਾਲੀ ਪਨੀਰੀ ਨੂੰ ਦੱਸਿਆ ਜਾਏ ਤੇ ਬੁੱਚੜ ਪੁਲਿਸ ਅਫਸਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੀ ਕੁਰਕਰੀ ਕਰਕੇ ਉਹ ਪੈਸਾ ਪੰਜਾਬ ਦਾ ਕਰਜ਼ਾ ਲਾਹੁਣ ਲਈ ਤੇ ਉੱਜੜੇ ਹੋਏ ਪਰਿਵਾਰਾਂ ਨੂੰ ਵਸੀਲਾ ਬਣਾਇਆ ਜਾਵੇ। ਇਹ ਸੁਨੇਹਾ ਦੇਣ ਲਈ ਇਹ ਯਾਤਰਾ ਹੈ।
ਇਸ ਯਾਤਰਾ ਤੋਂ ਬਿਨਾਂ ਤੁਹਾਡਾ ਅਗਲਾ ਇਹ ਜਥੇਦਾਰ ਸਾਹਿਬ ਦੇ ਸੰਬੰਧ ਕੋਈ ਪ੍ਰੋਗਰਾਮ ਹੈ?
ਉਹ ਅਗਲੇ ਹੋਣਗੇ ਜੀ, ਉਹ ਤੁਹਾਡੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਰੱਖਾਂਗੇ। ਇਹ ਤੇ ਸ਼ੁਰੂਆਤ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਰਾਜੇ ਪਾਪ।